ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਦਾਲ ਵਾਲੇ ਪਰੌਂਠੇ ਜਿਹੜੇ ਹਨ ਜੀ ਬਣਾ ਕੇ ਤਿਆਰ ਕਰਾਂਗੇ। ਇਹ ਪਰੌਂਠੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਕਈ ਵਾਰੀ ਜਿਹੜਾ ਹੈ ਜੀ ਰਾਤ ਨੂੰ ਡਿਨਰ ਦੇ ਵਿੱਚ ਦਾਲ ਜਿਹੜੀ ਹੈ ਸਾਡੇ ਕੋਲ ਬਚ ਜਾਂਦੀ ਹੈ ਤੇ ਅਸੀਂ ਇਸ ਬਚੀ ਹੋਈ ਦਾਲ ਤੋਂ ਜਿਹੜੇ ਹਨ ਬਹੁਤ ਹੀ ਟੇਸਟੀ ਜਿਹੜੇ ਹਨ ਪਰੌਂਠੇ ਤਿਆਰ ਕਰ ਸਕਦੇ ਹਾਂ। ਸਾਡੇ ਕੋਲ ਜੀ ਇੱਕ ਕੌਲੀ ਦਾਲ ਦੀ ਹੈ ਤੇ ਇਹਦੇ ਵਿੱਚ ਅਸੀਂ ਦੋ ਕੌਲੀਆਂ ਜਿਹੜੀਆਂ ਹਨ ਆਟੇ ਦੀਆਂ ਪਾ ਰਹੇ ਹਾਂ। ਸੋ ਦੋ ਕੌਲੀਆਂ ਇਹਦੇ ਵਿੱਚ ਆਟੇ ਦੀਆਂ ਪੈਣਗੀਆਂ ਤੇ ਅਸੀਂ ਇੱਕ ਨਾਲ ਹੀ ਜਿਹੜਾ ਹੈ ਜੀ ਪਿਆਜ਼ ਵੀ ਕੱਟ ਕੇ ਪਾ ਰਹੇ ਹਾਂ। ਵੈਸੇ ਤਾਂ ਦਾਲ ਦੇ ਵਿੱਚ ਸਾਰਾ ਕੁਝ ਜਿਹੜਾ ਹੈ ਪਿਆ ਹੋਇਆ ਹੈ, ਪਰ ਪਰੌਂਠਿਆਂ ਦਾ ਸਵਾਦ ਜਿਹੜਾ ਹੈ, ਜੇਕਰ ਤੁਸੀਂ ਥੋੜ੍ਹਾ ਜਿਹਾ ਇੱਕ ਅੱਧਾ ਪਿਆਜ਼ ਪਾ ਲੈਂਦੇ ਹੋ ਤਾਂ ਪਰੌਂਠਿਆਂ ਦਾ ਸਵਾਦ ਹੋਰ ਵੀ ਵਧੀਆ ਬਣ ਜਾਏਗਾ। ਸੋ ਇੱਕ ਪਿਆਜ਼ ਜਿਹੜਾ ਅਸੀਂ ਬਰੀਕ ਕੱਟ ਕੇ ਲਿਆ ਹੈ ਤੇ ਦੋ ਕੁ ਮਿਰਚਾਂ ਜਿਹੜੀਆਂ ਹਨ ਹਰੀਆਂ ਮਿਰਚਾਂ ਲਈਆਂ ਹਨ ਤੇ ਹਰਾ ਧਨੀਆ ਜਿਹੜਾ ਹੈ ਇਹ ਕੱਟਿਆ ਹੋਇਆ ਲਿਆ ਹੈ। ਇਸ ਦੇ ਨਾਲ ਹੀ ਅਸੀਂ ਜਿਹੜਾ ਹੈ ਜੀ ਆਟਾ ਜਿਹੜਾ ਹੈ ਉਹਨੂੰ ਬੈਲੈਂਸ ਕਰਨ ਦੇ ਵਾਸਤੇ ਅਸੀਂ ਥੋੜ੍ਹਾ ਜਿਹਾ ਨਮਕ ਪਾਵਾਂਗੇ ਤੇ ਥੋੜ੍ਹੀ ਜਿਹੀ ਜਿਹੜੀ ਹੈ ਅਸੀਂ ਲਾਲ ਮਿਰਚ ਪਾਵਾਂਗੇ, ਕਿਉਂਕਿ ਹਰੀਆਂ ਮਿਰਚਾਂ ਵੀ ਪਾਈਆਂ ਹਨ, ਇਸ ਲਈ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਹੈ। ਔਰ ਨਾਲ ਹੀ ਅਸੀਂ ਥੋੜ੍ਹੀ ਜਿਹੀ ਜਿਹੜੀ ਹੈ ਅੱਧੇ ਕੁ ਚਮਚ ਤੋਂ ਥੋੜ੍ਹੀ ਅਸੀਂ ਅਜਵਾਇਣ ਪਾਵਾਂਗੇ। ਸੋ ਇਹ ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਇੱਕ ਚੀਜ਼ ਹੋਰ ਹੈ ਜੀ, ਅਸੀਂ ਰਿਫਾਈਨਡ ਹੈ, 2 ਕੁ ਚਮਚ ਅਸੀਂ ਰਿਫਾਈਨਡ ਵੀ ਪਾਵਾਂਗੇ। ਇਹਦੇ ਨਾਲ ਜਿਹੜੇ ਹਨ ਸਾਡੇ ਪਰੌਂਠੇ ਬੜੇ ਹੀ ਸੌਫਟ ਬਣਨਗੇ। ਤੇ ਇਹ ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਅਸੀਂ ਮਿਕਸ ਕਰ ਲੈਣਾ। ਪਹਿਲਾਂ ਜੀ ਅਸੀਂ ਸਾਰੀਆਂ ਚੀਜ਼ਾਂ ਨੂੰ ਬਿਨਾਂ ਪਾਣੀ ਪਾਇਆ ਹੀ ਅਸੀਂ ਮਿਕਸ ਕਰ ਲਿਆ ਹੈ ਤੇ ਹੁਣ ਅਸੀਂ ਜਿੰਨਾ ਪਾਣੀ ਦੀ ਜਿੰਨੀ ਕੁ ਜ਼ਰੂਰਤ ਹੋਏਗੀ ਅਸੀਂ ਨਾਲ ਪਾਣੀ ਪਾ ਕੇ ਤੇ ਅੱਛੀ ਤਰ੍ਹਾਂ ਜਿਹੜਾ ਹੈ ਆਟਾ ਜਿਹੜਾ ਹੈ ਇਹਨੂੰ ਗੁੰਨ ਲੈਣਾ ਹੈ। ਸੋ ਅਜਵਾਇਣ ਜਿਹੜੀ ਹੈ ਜੀ, ਕਿਉਂਕਿ ਚਨੇ ਦੀ ਦਾਲ ਦੇ ਅਸੀਂ ਪਰੌਂਠੇ ਬਣਾ ਰਹੇ ਹਾਂ, ਇਸ ਕਰਕੇ ਇਹਦੇ 'ਚ ਅਜਵਾਇਣ ਪਾਈ ਹੈ, ਕਿਉਂਕਿ ਬੇਸਣ ਵਾਲੀ ਕੋਈ ਵੀ ਚੀਜ਼ ਜਿਹੜੀ ਹੈ ਉਹ 'ਚ ਥੋੜ੍ਹੀ ਜਿਹੀ ਅਜਵਾਇਣ ਪਾ ਲਓ ਤਾਂ ਸਵਾਦ ਬਹੁਤ ਵਧੀਆ ਆਉਂਦਾ। ਇਸ ਕਰਕੇ ਥੋੜ੍ਹੀ ਜਿਹੀ ਜਿਹੜੀ ਅਜਵਾਇਣ ਪਾਈ ਹੈ। ਤੇ ਹੁਣ ਅਸੀਂ ਥੋੜ੍ਹਾ ਜਿਹਾ ਜੀ ਪਾਣੀ ਪਾਇਆ ਹੈ। ਪਾਣੀ ਪਾ ਕੇ ਅਸੀਂ ਆਟਾ ਜਿਹੜਾ ਹੈ ਤਿਆਰ ਕਰ ਲੈਣਾ ਹੈ। ਆਟਾ ਅਸੀਂ ਗੁੰਨ ਲਿਆ ਹੈ ਜੀ ਤੇ ਹੁਣ ਆਟੇ ਨੂੰ ਜਿਹੜਾ ਹੈ ਗੁੰਨਣ ਤੋਂ ਬਾਅਦ ਅਸੀਂ 10 ਕੁ ਮਿੰਟ ਵਾਸਤੇ ਅਸੀਂ ਇਸ ਨੂੰ ਜਿਹੜਾ ਹੈ ਢੱਕ ਕੇ ਰੱਖਣਾ ਹੈ।
ਸੋ ਆਟਾ ਅਸੀਂ ਗੁੰਨ ਲਿਆ ਹੈ ਤੇ 10 ਮਿੰਟ ਵਾਸਤੇ ਅਸੀਂ ਇਸ ਨੂੰ ਢੱਕ ਦੇਣਾ ਹੈ। ਆਟੇ ਨੂੰ 10 ਮਿੰਟ ਹੋ ਗਏ ਹਨ ਜੀ ਢੱਕੇ ਹੋਇਆ ਤੇ ਹੁਣ ਜਰਾ ਜਰਾ ਅਸੀਂ ਇਸ ਨੂੰ ਇੱਕ ਵਾਰੀ ਫਿਰ ਜਿਹੜਾ ਹੈ ਥੋੜ੍ਹਾ ਜਿਹਾ ਆਇਲ ਲਗਾ ਕੇ ਤੇ ਇੱਕ ਵਾਰੀ ਇਹਨੂੰ ਥੋੜ੍ਹੀ ਜਿਹੀ ਫਿਰ ਮੁੱਕੀ ਲਗਾ ਲਾਂਗੇ। ਇਹਦੇ ਨਾਲ ਇਹ ਹੋਏਗਾ ਕਿ ਬਹੁਤ ਹੀ ਜਿਹੜਾ ਹੈ ਆਟਾ ਮੁਲਾਇਮ ਜਿਹਾ ਹੈ ਸਾਡਾ ਬਣ ਕੇ ਤਿਆਰ ਹੋਇਆ ਡੋ ਜਿਹੜਾ ਹੈ, ਤੇ ਇਹਦੇ ਨਾਲ ਸਾਡੇ ਜਿਹੜੇ ਪਰੌਂਠੇ ਹੈ ਬਹੁਤ ਹੀ ਵਧੀਆ ਜਿਹੜੇ ਇੱਕਦਮ ਸੋਫਟ ਪਰੌਂਠੇ ਜਿਹੜੇ ਆ ਉਹ ਤਿਆਰ ਹੋਣਗੇ। ਤੇ ਹੁਣ ਅਸੀਂ ਜੀ ਪਰੌਂਠੇ ਬਣਾਉਣੇ ਸ਼ੁਰੂ ਕਰਾਂਗੇ। ਤਵਾ ਅਸੀਂ ਗਰਮ ਕਰ ਲਿਆ ਹੈ ਜੀ ਪਰੌਂਠਾ ਬਣਾਉਣ ਲਈ ਤੇ ਹੁਣ ਅਸੀਂ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਇੱਕ ਪੇੜਾ ਲਿਆ ਜੀ ਅਸੀਂ ਪਹਿਲਾਂ, ਜੋ ਜਿਸ ਤਰ੍ਹਾਂ ਆਮ ਪੇੜਾ ਲਈਦਾ ਹੈ, ਤੇ ਪੇੜਾ ਲੈਣ ਤੋਂ ਬਾਅਦ ਅਸੀਂ ਜਿਹੜਾ ਹੈ ਇਸ ਨੂੰ ਥੋੜ੍ਹਾ ਜਿਹਾ ਜਿਵੇਂ ਅਸੀਂ ਪਰੌਂਠਾ ਆਮ ਬਣਾਉਂਦੇ ਹਾਂ ਉਸੇ ਤਰ੍ਹਾਂ ਹੀ ਬਣਾਵਾਂਗੇ। ਸੋ ਅਸੀਂ ਇਹਦੇ ਵਿੱਚ ਪਹਿਲਾਂ ਲਗਾਵਾਂਗੇ ਜੀ ਥੋੜ੍ਹਾ ਜਿਹਾ ਆਇਲ ਲਗਾ ਕੇ ਤੇ ਇਹਨੂੰ ਅਸੀਂ ਫੋਲਡ ਕਰਨਾ ਹੈ। ਜਿਵੇਂ ਅਸੀਂ ਪਹਿਲਾਂ ਜੀ ਪਰੌਂਠੇ ਆਮ ਬਣਾਉਂਦੇ ਹਾਂ ਉਸੇ ਤਰ੍ਹਾਂ ਹੀ ਬਣਾਵਾਂਗੇ। ਸੋ ਇਸ ਤਰ੍ਹਾਂ ਬਣਾ ਕੇ ਤੇ ਫਿਰ ਅਸੀਂ ਇਸ ਸਾਈਡ 'ਤੇ ਥੋੜ੍ਹਾ ਜਿਹਾ ਘਿਓ ਲਗਾਵਾਂਗੇ ਤੇ ਥੋੜ੍ਹਾ ਜਿਹਾ ਜਿਹੜਾ ਹੈ ਜੀ ਸੁੱਕਾ ਆਟਾ ਅਸੀਂ ਉੱਤੇ ਲਗਾ ਕੇ ਤੇ ਬਸ ਇਹਨੂੰ ਇਸ ਤਰ੍ਹਾਂ ਅਸੀਂ ਫੋਲਡ ਕਰ ਦੇਣਾ ਹੈ। ਸੋ ਜੇਕਰ ਅਸੀਂ ਇਸ ਤਰ੍ਹਾਂ ਜਿਹੜਾ ਹੈ ਜੀ ਇੱਕ ਦੋ ਵਾਰੀ ਵਿੱਚ ਵੀ ਪਰੌਂਠੇ ਦੇ ਘਿਓ ਲਗਾ ਲੈਂਦੇ ਹਾਂ ਤਾਂ ਪਰੌਂਠਾ ਸਾਡਾ ਬਹੁਤ ਹੀ ਕ੍ਰਿਸਪੀ ਜਿਹੜਾ ਹੈ ਬਣ ਕੇ ਤਿਆਰ ਹੋਏਗਾ। ਘਿਓ ਲਗਾਉਣ ਦੇ ਨਾਲ ਜਿਹੜਾ ਹੈ ਜੀ ਪਰੌਂਠਾ ਸੋਫਟ ਵੀ ਬਣਦਾ ਹੈ ਤੇ ਕ੍ਰਿਸਪੀ ਵੀ ਬਣਦਾ ਹੈ। ਸੋ ਅਸੀਂ ਜਿਹੜਾ ਹੈ ਪਰੌਂਠਾ ਜਿਹੜਾ ਇਸ ਤਰ੍ਹਾਂ ਤਿਆਰ ਕਰਾਂਗੇ। ਬਹੁਤ ਹੀ ਵਧੀਆ ਜਿਹੜੇ ਪਰੌਂਠੇ ਬਣਦੇ ਇਸ ਤਰ੍ਹਾਂ। ਕੋਈ ਵੀ ਦਾਲ ਅਸੀਂ ਲੈ ਸਕਦੇ ਹਾਂ ਤੇ ਮੈਂ ਚਨੇ ਦੀ ਦਾਲ ਲਈ ਹੈ। ਤਵਾ ਜਿਹੜਾ ਗਰਮ ਹੋ ਗਿਆ ਹੈ ਤੇ ਹੁਣ ਅਸੀਂ ਕਰਦੇ ਹਾਂ ਜੀ ਤਵੇ ਤੇ ਪਹਿਲਾਂ ਅਸੀਂ ਥੋੜ੍ਹਾ ਜਿਹਾ ਆਇਲ ਲਗਾ ਲਾਂਗੇ ਤੇ ਉਸ ਤੋਂ ਬਾਅਦ ਜਿਹੜਾ ਹੈ ਜੀ ਪਰੌਂਠਾ ਜਿਹੜਾ ਅਸੀਂ ਪਾ ਕੇ ਇਹਨੂੰ ਸੇਕਣਾ ਹੈ। ਜਦੋਂ ਇਸ ਸਾਈਡ ਦੇ ਉੱਤੋਂ ਵੀ ਥੋੜ੍ਹਾ ਦਿਸਣਾ ਸ਼ੁਰੂ ਹੋ ਜਾਏਗਾ ਕਿ ਸੇਕ ਲੱਗ ਗਿਆ, ਉਸ ਤੋਂ ਬਾਅਦ ਅਸੀਂ ਇਸ ਨੂੰ ਇਹਦੀ ਸਾਈਡ ਪਲਟਾਂਗੇ। ਦੇਖ ਸਕਦੇ ਹੋ ਕਿ ਸੇਕ ਲੱਗ ਚੁੱਕਾ ਹੈ ਤੇ ਹੁਣ ਅਸੀਂ ਇਹਦੀ ਸਾਈਡ ਪਲਟ ਦਿਆਂਗੇ ਤੇ ਦੋਨਾਂ ਸਾਈਡਾਂ ਤੋਂ ਜਦੋਂ ਥੋੜ੍ਹਾ ਜਿਹਾ ਸੇਕ ਲੱਗ ਜਾਏਗਾ ਉਸ ਤੋਂ ਬਾਅਦ ਅਸੀਂ ਇਸ ਨੂੰ ਘਿਓ ਲਗਾਵਾਂਗੇ। ਸੋ ਦੂਸਰੀ ਸਾਈਡ ਤੇ ਸਾਡਾ ਲੱਗ ਗਿਆ ਜੀ ਸੇਕ ਪਰੌਂਠੇ ਨੂੰ ਤੇ ਹੁਣ ਅਸੀਂ ਜਿਹੜਾ ਹੈ ਇਸ ਨੂੰ ਘਿਓ ਲਗਾ ਕੇ ਤੇ ਫਿਰ ਸੇਕਣਾ ਹੈ। ਬਹੁਤ ਵਧੀਆ ਤੇ ਬਹੁਤ ਹੀ ਜਿਹੜੇ ਟੇਸਟੀ ਪਰੌਂਠੇ ਜਿਹੜੇ ਆ ਜੀ ਬਣ ਕੇ ਤਿਆਰ ਹੁੰਦੇ ਆ ਦਾਲ ਵਾਲੇ।
ਸਾਈਡ ਬਦਲਾਂਗੇ। ਸੋ ਥੋੜ੍ਹਾ ਜਿਹਾ ਇਹਨੂੰ ਅਸੀਂ ਇਸ ਤਰ੍ਹਾਂ ਦਬਾ ਕੇ, ਥੋੜ੍ਹਾ ਜਿਹਾ ਪ੍ਰੈਸ ਕਰਕੇ ਇਸ ਨੂੰ ਥੋੜ੍ਹਾ ਜਿਹਾ ਕਰਾਂਗੇ। ਇਹਦੇ ਨਾਲ ਵੀ ਜਿਹੜਾ ਹੈ ਪਰੌਂਠਾ ਜਿਹੜਾ ਬਹੁਤ ਹੀ ਕ੍ਰਿਸਪੀ ਜਿਹਾ ਬਣਦਾ ਹੈ। ਸੋ ਦੇਖ ਸਕਦੇ ਹੋ, ਇੱਕ ਪਰੌਂਠਾ ਜਿਹੜਾ ਹੈ ਸਾਡਾ ਬਿਲਕੁਲ ਰੈਡੀ ਹੋ ਗਿਆ ਹੈ। ਸੋ ਦੇਖ ਸਕਦੇ ਹੋ, ਪਰੌਂਠਾ ਰੈਡੀ ਹੈ। ਇਸੇ ਤਰ੍ਹਾਂ ਅਸੀਂ ਇੱਕ ਪਰੌਂਠਾ ਹੋਰ ਤਿਆਰ ਕਰਾਂਗੇ। ਆਇਲ ਲਗਾਵਾਂਗੇ ਪਹਿਲਾਂ। ਔਰ ਥੋੜ੍ਹਾ ਜਿਹਾ ਸੁੱਕਾ ਆਟਾ ਵੀ ਜੇ ਤੁਸੀਂ ਲਗਾਉਣਾ ਚਾਹੋ ਤੇ ਲਗਾ ਸਕਦੇ ਹੋ। ਔਰ ਥੋੜ੍ਹੀ ਇਹਦੀ ਸਾਈਡ ਜਿਹੜੀ ਹੈ ਇਸ ਤਰ੍ਹਾਂ ਕਰਨ ਦੇ ਨਾਲ, ਉਸ ਤੋਂ ਬਾਅਦ ਫਿਰ ਅਸੀਂ ਇਸ ਸਾਈਡ ਤੇ ਘਿਓ ਲਗਾਵਾਂਗੇ। ਤੇ ਉਸੇ ਤਰ੍ਹਾਂ ਹੀ ਅਸੀਂ ਫੋਲਡ ਕਰਕੇ ਇਸ ਨੂੰ ਜਿਹੜਾ ਵੇਲ ਲੈਣਾ ਹੈ। ਦੂਸਰਾ ਪਰੌਂਠਾ ਵੀ ਅਸੀਂ ਵੇਲ ਲਿਆ ਹੈ, ਇਸ ਨੂੰ ਵੀ ਅਸੀਂ ਉਸੇ ਤਰ੍ਹਾਂ ਹੀ ਜਿਹੜਾ ਹੈ ਤਲ ਲੈਣਾ ਹੈ। ਹੁਣ ਸਾਰੇ ਪਰੌਂਠੇ ਅਸੀਂ ਤਿਆਰ ਕਰ ਲਏ ਹਨ ਤੇ ਪਰੌਂਠੇ ਸਾਡੇ ਬਹੁਤ ਹੀ ਵਧੀਆ ਬਣੇ ਹਨ ਸਾਰੇ। ਉੱਤੋਂ ਜਿਹੜੇ ਹਨ ਜੀ ਬਹੁਤ ਹੀ ਕ੍ਰਿਸਪੀ ਬਣੇ ਹਨ ਤੇ ਜਿਹੜੇ ਅੰਦਰੋਂ ਹਨ ਬਹੁਤ ਹੀ ਸੌਫਟ ਹਨ। ਦਾਲ ਵਾਲੇ ਟੇਸਟੀ ਪਰੌਂਠੇ ਬਣ ਕੇ ਤਿਆਰ ਹੋ ਗਏ ਹਨ ਜੀ। ਬਹੁਤ ਹੀ ਵਧੀਆ ਜਿਹੜੇ ਪਰੌਂਠੇ ਬਣੇ ਹਨ। ਸੋ ਦੇਖ ਸਕਦੇ ਹੋ ਕਿ ਉੱਤੋਂ ਜਿਹੜੇ ਸਾਡੇ ਪਰੌਂਠੇ ਹਨ ਬਿਲਕੁਲ ਕ੍ਰਿਸਪੀ ਬਣੇ ਹਨ ਔਰ ਅੰਦਰੋਂ ਜਿਹੜੇ ਹਨ ਇਹ ਬਹੁਤ ਹੀ ਸੌਫਟ ਹਨ। ਇਹ ਪਰੌਂਠੇ ਜਿਹੜੇ ਹਨ ਜੀ ਤੁਸੀਂ ਦਹੀਂ ਨਾਲ ਖਾ ਸਕਦੇ ਹੋ, ਮੱਖਣ ਨਾਲ ਖਾ ਸਕਦੇ ਹੋ, ਅਚਾਰ ਨਾਲ ਖਾ ਸਕਦੇ ਹੋ। ਸੋ ਜੇਕਰ ਮੇਰੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਔਰ ਜੇਕਰ ਚੈਨਲ ਤੇ ਨਵੇਂ ਹੋ ਤਾਂ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਔਰ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਦੇਣਾ ਤਾਂ ਜੋ ਮੇਰੀ ਆਉਣ ਵਾਲੀ ਵੀਡੀਓਜ਼ ਜਿਹੜੀ ਉਹਨਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।